15 ਨਵੰਬਰ ਤੋਂ ਬਾਅਦ ਤੁਹਾਨੂੰ ਟੋਲ ਪਲਾਜ਼ੇ ਤੇ ਪੈਸੇ ਦੇਣ ਦੀ ਲੋੜ ਨਹੀਂ ਆ, ਕਿਉਂਕਿ 15 ਨਵੰਬਰ ਤੋਂ ਟੋਲ ਪਲਾਜ਼ੇ ਦੇ ਰੂਲ ਚੇਂਜ ਹੋ ਜਾਣੇ ਆ। ਨਵੇਂ ਰੂਲ ਇਹ ਆ ਕਿ ਜਿੱਦਾਂ ਹੁਣ ਤੁਸੀਂ ਆਪਣੀ ਗੱਡੀ ਤੇ ਫਾਸਟੈਗ ਲਾਇਆ, ਤੁਸੀਂ ਟੋਲ ਪਲਾਜ਼ੇ ਤੇ ਜਾਂਦੇ ਜੇ ਤੇ ਕਿਸੇ ਪ੍ਰੋਬਲਮ ਕਾਰਨ ਜਿਹੜਾ ਤੁਹਾਡਾ ਫਾਸਟੈਗ ਸਕੈਨ ਨਹੀਂ ਹੁੰਦਾ, ਪਰ ਤੁਹਾਡੇ ਫਾਸਟੈਗ 'ਚ ਪੈਸੇ ਹੈਗੇ ਆ ਤੇ ਤੁਹਾਨੂੰ ਪੈਸੇ ਦੇਣ ਦੀ ਕੋਈ ਲੋੜ ਨਹੀਂ ਆ। ਕਿਸੇ ਵੇਲੇ ਹੁੰਦੇ ਨਾ, ਉਹ ਕੈਸ਼ ਪੈਸੇ ਮੰਗ ਲੈਂਦੇ ਕਿ ਜੇ ਤੁਹਾਡਾ ਫਾਸਟੈਗ ਨਹੀਂ ਚੱਲਦਾ, ਸਾਨੂੰ ਕੈਸ਼ ਪੈਸੇ ਦੇ ਦਿਓ, ਤੇ ਤੁਸੀਂ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ, ਤੁਸੀਂ ਉੱਦਾਂ ਹੀ ਆਪਣੀ ਗੱਡੀ ਉੱਥੋਂ ਕੱਢ ਸਕਦੇ ਜੇ, ਕਿਉਂਕਿ ਗਲਤੀ ਆਪਣੀ ਨਹੀਂ ਆ, ਆਪਣੇ ਤੇ ਅਕਾਊਂਟ ਵਿੱਚ ਪੈਸੇ ਹੈਗੇ ਆ। ਗਲਤੀ ਉਹਨਾਂ ਦੀ ਆ ਕਿ ਉਹਨਾਂ ਦੀ ਜਿਹੜੀਆਂ ਮਸ਼ੀਨਾਂ ਵਾ ਫਾਸਟੈਗ ਨੂੰ ਸਕੈਨ ਨਹੀਂ ਕਰਦੀਆਂ ਪਈਆਂ। ਦੂਜਾ ਰੂਲ ਇਹ ਆ, ਜੇ ਤੁਹਾਡੇ ਫਾਸਟੈਗ ਵਿੱਚ ਪੈਸੇ ਨਹੀਂ ਹੈਗੇ ਜਾਂ ਕਿਸੇ ਕਾਰਨ ਤੁਹਾਡਾ ਫਾਸਟੈਗ ਨਹੀਂ ਲੱਗਾ, ਤੇ ਤੁਸੀਂ ਉਹਨਾਂ ਨੂੰ ਆਪਣੇ UPI ਰਾਹੀਂ ਸਕੈਨ ਕਰਕੇ ਉਹਨਾਂ ਨੂੰ ਪੈਸੇ ਪਾ ਸਕਦੇ। ਜਿੱਦਾਂ ਕਿਸੇ ਟਾਈਮ ਹੁੰਦਾ ਸੀ ਕਿ ਨਾ ਆਪਣੀ ਗੱਡੀ ਤੇ ਫਾਸਟੈਗ ਨਹੀਂ ਲੱਗਾ ਤੇ ਜੇ ਟੋਲ ਟੈਕਸ 100 ਦਾ ਵਾ ਤੇ ਆਪਾਂ ਨੂੰ ਫਿਰ 200 ਰੁਪਈਆ ਦੇਣਾ ਪੈਂਦਾ ਸੀ, ਕਿਉਂਕਿ ਉਹ ਵੱਧ ਪੈਸੇ ਲੈਂਦੇ ਸੀਗੇ। ਤੇ ਹੁਣ ਕੋਈ ਵੀ ਵੱਧ ਪੈਸਾ ਦੇਣ ਦੀ ਲੋੜ ਨਹੀਂ ਆ। ਤੁਸੀਂ ਉੱਥੇ ਜਾਓ, ਜੇ ਤੁਹਾਡੇ ਫਾਸਟੈਗ ਨਹੀਂ ਹੈਗਾ ਤੇ ਤੁਸੀਂ ਆਪਣੇ ਫੋਨ ਪੇ ਤੋਂ ਜਾਂ ਗੂਗਲ ਪੇ ਤੋਂ ਸਕੈਨ ਕਰਕੇ ਜਿੰਨਾ ਟੋਲ ਹੈਗਾ ਵਾ, 50 ਵਾ, 60 ਵਾ, 100 ਵਾ, ਓਨੇ ਪੈਸੇ ਉਹਨਾਂ ਨੂੰ ਸਕੈਨ ਕਰਕੇ ਪਾ ਸਕਦੇ ਜੇ। ਇਹ ਨਵੇਂ ਰੂਲ ਜਿਹੜੇ 15 ਨਵੰਬਰ ਤੋਂ ਲਾਗੂ ਹੋ ਜਾਣੇ ਆ।